ਤੁਹਾਡੀ ਹੀ ਦਇਆ ਨਾਲ ਇੱਥੇ ਪਹੁੰਚੇ ਹਾਂ ਤੇ ਅੱਗੇ ਵੀ ਤੁਸੀਂ ਦਇਆ ਕਰਨੀ ਹੈ ਤੇ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ।
ਨੀਚੇ ਕਰ, ਮੂੰਹ ਤੇ ਚੜੇ ਹੋ। ਤੇ ਸਰ, ਕੀ ਲੋਕਾਂ ਨੂੰ ਜਿਹੜੇ ਤੁਹਾਡੇ ਸਹਿਯੋਗੀ ਸੀ, ਜਿਹੜੇ ਵਰਕਰ ਸੀ, ਉਹਨਾਂ ਦੀ ਮਿਹਨਤ ਤੇ ਔਰ ਤੁਹਾਡੀ ਮਿਹਨਤ ਜਿਹੜੀ
ਮੈਂ ਪੂਰੇ ਆਪਣੇ ਹਲਕਾ ਸਾਹਨੇਵਾਲ ਦੇ ਸਾਰੇ ਵਰਕਰ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬਾਨਾਂ ਦਾ, ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮਐਲਏ ਸਾਹਿਬਾਨਾਂ ਦਾ, ਪੰਜਾਬ ਦੇ ਐਮਐਲਏ ਸਾਹਿਬਾਨਾਂ ਦਾ, ਮੰਤਰੀ ਸਾਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ। ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਇਮਾਨਦਾਰੀ ਨਾਲ ਨਿਭਾਈ। ਤੇ ਆਉਣ ਵਾਲੇ ਟਾਈਮ 'ਚ ਵੀ ਪੰਜਾਬ 'ਚ ਵੀ ਸਾਰਿਆਂ ਨੂੰ ਨਾਲ ਲੈ ਕੇ, ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਸਾਰੇ ਐਮਐਲਏ ਸਾਹਿਬਾਨਾਂ ਨੂੰ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ ਨਾਲ ਲੈ ਕੇ, ਮੇਰੇ ਤੋਂ ਸਾਰੇ ਉਮਰ 'ਚ ਵੱਡੇ ਆ, ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਹੀ।
ਗੁਰਦੁਆਰਾ ਕਟਾਣਾ ਸਾਹਿਬ ਮੱਥਾ ਟੇਕਣਾ, ਤੁਸੀਂ ਦੇਖੇ ਉਤਸ਼ਾਹ ਸਾਰੇ ਲੋਕਾਂ 'ਚ, ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਲੱਗਦਾ ਵੀ ਹੁਣ ਪੂਰਾ ਜਿਹੜਾ ਪੰਜਾਬ ਤੇ ਲੁਧਿਆਣਾ ਜ਼ਿਲ੍ਹੇ ਤੇ ਔਰ ਫਤਿਹਗੜ੍ਹ ਜ਼ਿਲ੍ਹੇ 'ਚ ਭਰੋਸਾ ਸਮਝਿਆ ਜਿਹੜਾ ਮੰਤਰੀ ਚੁਣਿਆ ਇੱਕ।
ਭਰੋਸਾ ਪਾਰਟੀ ਨੇ ਸਮਝਿਆ, ਇਮਾਨਦਾਰੀ ਦੇਖੀ, ਤਾਂ ਹੀ ਉਹਨਾਂ ਨੇ ਐਡਾ ਵੱਡਾ ਸਾਨੂੰ ਜ਼ਿੰਮੇਵਾਰੀ ਦਿੱਤੀ। ਜੇ ਨਿਭਾ ਸਕਦੇ ਉਹਨਾਂ ਨੇ ਉਹ ਦੇਖ ਕੇ ਦਿੱਤੀ। ਪਰਮਾਤਮਾ ਦੇ ਓਟ ਆਸਰੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਸੀ, ਉਵੇਂ ਹੁਣ ਹੋਰ ਵੀ ਸੇਵਾ ਵਧਾਉਣੀ ਪੈਣੀ ਹੈ, ਪੂਰੇ ਪੰਜਾਬ 'ਚ ਸੇਵਾ ਕਰਾਂਗੇ।
ਚੇਅਰਮੈਨ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਹੁਣ ਮੰਤਰੀ ਬਣਨ ਤੋਂ ਬਾਅਦ ਵੱਡੀਆਂ ਚੁਣੌਤੀਆਂ ਸਾਹਮਣੇ ਆਉਣਗੀਆਂ?
ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਜੀ, ਮੀਡੀਆ ਨੂੰ ਸਾਰਾ ਜ਼ਿਆਦਾ ਪਤਾ ਹੁੰਦਾ ਸਾਡੇ ਨਾਲੋਂ।
ਠੀਕ ਹੈ ਜੀ।
ਬਾਕੀ ਮਾਲਕ ਦਾ ਓਟ ਆਸਰਾ ਚਾਹੀਦਾ, ਸੇਵਾਦਾਰ ਆ, ਸੇਵਾਦਾਰ ਬਣ ਕੇ।
ਓਕੇ।
Thank you ਜੀ, thank you.
Chairman ਸਾਹਿਬ ਜਿੰਦਾਬਾਦ ਹੋ ਗਏ।
ਬਣੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਜੀਜ਼ ਦੋਸਤ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਜੋ ਐਮਐਲਏ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਸੀਗੇ, ਕੱਲ੍ਹ ਹਾਈ ਕਮਾਂਡ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ, ਕੇਜਰੀਵਾਲ ਜੀ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ। ਅਸੀਂ ਸਾਰੀ ਹਾਈ ਕਮਾਂਡ ਦਾ ਤੇ ਪਰਮਾਤਮਾ ਜੀ ਦਾ ਵੀ ਨਾਲ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਪੂਰੀ ਸਟੇਟ ਨੂੰ ਦਿੱਤੀ ਆ। ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਮੰਤਰੀ ਸਾਹਿਬ ਤਨਦੇਹੀ ਦੇ ਨਾਲ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਉਣਗੇ। ਬਹੁਤ ਮਿਹਨਤੀ ਇਨਸਾਨ ਨੇ, ਜ਼ਮੀਨ ਤੋਂ ਉੱਠੇ ਨੇ ਔਰ ਅੱਜ ਬੁਲੰਦੀਆਂ ਤੱਕ ਪਹੁੰਚੇ ਨੇ। ਉਹ ਸਿਰਫ ਉਹਨਾਂ ਦੀ ਮਿਹਨਤ ਦਾ ਨਤੀਜਾ ਆ, ਪਰਮਾਤਮਾ ਦਾ ਆਸ਼ੀਰਵਾਦ ਆ।
ਕਿਸ ਤਰ੍ਹਾਂ ਦੇਖਦੇ ਹੋ ਕੰਮਾਂ ਕਰਨ ਲੈ ਕੇ, ਕਿਸ ਤਰ੍ਹਾਂ ਦੇਖੋਗੇ, ਕਿਸ ਤਰ੍ਹਾਂ ਜਿਸ ਤਰ੍ਹਾਂ ਹਲਕਾ ਵਿਧਾਇਕ ਨੇ ਕਾਫੀ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਸੇਵਾਵਾਂ ਅਰਪਿਤ ਕਰਦੇ ਨੇ ਤੇ ਹੁਣ ਮੰਤਰੀ ਪਦ ਤੇ ਬੈਠੇ ਨੇ, ਕਿਸ ਤਰ੍ਹਾਂ ਦੇਖੋਗੇ ਇਸ ਨੂੰ?
ਹਾਂ, ਇਹ ਦੇਖੋ, ਮੰਤਰੀ ਬਣੇ ਆ, ਪੰਜਾਬ ਲੈਵਲ ਦੇ ਉੱਤੇ ਉਹਨਾਂ ਦੀ ਕੁਰਸੀ ਹੈ ਇਸ ਵੇਲੇ ਤੇ ਉਮੀਦ ਹੈ ਜਿੰਨੇ ਕੰਮ ਉਹ ਪਹਿਲਾਂ ਕਰਦੇ ਸੀ ਉਸ ਤੋਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਕੰਮ ਹੋਣਗੇ। ਜਦੋਂ ਐਮਐਲਏ ਹੁੰਦਾ ਹੈ ਇਨਸਾਨ, ਉਦੋਂ ਦੂਜੇ ਮੰਤਰੀ ਦੇ ਕੋਲ ਜਾਣਾ ਪੈਂਦਾ ਆ ਸਾਈਨ ਕਰਵਾਉਣ ਦੇ ਲਈ। ਹੁਣ ਉਹਨਾਂ ਦੇ ਕੋਲ ਬਹੁਤ ਪਾਵਰ ਹੈ। ਅਸੀਂ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਕਿ ਸਾਹਨੇਵਾਲ ਦਾ ਜਿਹੜਾ ਵਿਕਾਸ ਹੈ ਅੱਗੇ ਨਾਲੋਂ ਦੁੱਗਣਾ ਚੌਗੁਣਾ ਵਿਕਾਸ ਹੋਵੇਗਾ। ਦਿਨ ਰਾਤ ਸਾਹਨੇਵਾਲ ਤਰੱਕੀਆਂ ਕਰੇਗਾ। ਪਰਮਾਤਮਾ ਅੱਗੇ ਵੀ ਸਾਡੀ ਇਹੀ ਅਰਦਾਸ ਹੈ ਕਿ ਸਾਹਨੇਵਾਲ, ਸਾਡਾ ਪੰਜਾਬ ਵੱਧ ਤੋਂ ਵੱਧ।
ਯਾਰ, ਸਾਰਿਆਂ ਨੂੰ ਤੁਸੀਂ ਆਪੇ ਪਿੱਛੇ ਹੋ ਜਾਓ ਨਾ। ਚਲੋ ਜੀ। ਪਹਿਲਾਂ ਆਪਾਂ ਖੋਲੋ। ਆਓ ਜੀ।
ਪਿੱਛੇ ਹੋ ਸਾਰੇ ਮੇਰਾ ਵੀਰ, ਹੋ ਜਾਓ ਯਾਰ ਪਿੱਛੇ। ਨਹੀਂ ਛੱਡਦਾ ਯਾਰ ਵੀਰ, ਮੈਂ ਕਹੀ ਜਾਣਾ ਤੁਹਾਨੂੰ। ਪਿੱਛੇ ਪਿੱਛੇ ਹੋ ਜਾਓ, ਨਾਲ ਨੂੰ ਹੋ ਜਾਓ ਸਾਰੇ ਯਾਰ। ਉਹ ਇੱਧਰ ਨੂੰ ਹੋ ਜਾਓ ਵੀਰ, ਮਾੜਾ ਫੋਟੋ ਸਾਰਾ ਤੇ ਆ ਜਾਓਗੀ। ਉਹ ਪਾਓ ਜੀ ਸਰੋਪਾ ਜਿਹਨੇ ਪਾਉਣਾ ਭਾਜੀ, ਕਹਿ ਦੋ ਯਾਰ ਸਰੋਪੇ ਪਾ ਦੋ ਹੁਣੀ ਜਿਹਨੇ ਪਾਉਣੇ ਆ। ਉਹ ਇੱਥੇ ਹੀ ਪਵਾ ਦਿਓ ਯਾਰ। ਚਲੋ ਜੀ ਪਿੱਛੇ ਉਹ ਵੀਰੇ ਸਰੋਪੇ ਹੀ ਪਾ ਦਿਓ ਜਿਹਨੇ ਸਰੋਪਾ ਸਾਹਿਬ।
ਖੋਲ ਜਾਓ ਯਾਰ ਸਰੋਪੇ, ਇੱਕ ਮਿੰਟ ਯਾਰ, ਥੋੜਾ ਮਗਰ ਨੂੰ ਹੋ ਯਾਰ। ਹੋਰ
ਉਹ ਯਾਰ ਅਸੀਂ ਤੁਸੀਂ ਮਾੜਾ ਕਰੋ ਗਾਈਡ ਇਹਨਾਂ ਨੂੰ ਸਾਰਿਆਂ ਨੂੰ।
ਮੈਂ ਕਿਹਾ ਯਾਰ ਪਾਸੇ ਉਹ ਵੀਰ, ਉਹ ਫੇਰ ਵਿਚਾਲੇ
ਉਹ ਵੀਰੇ ਖੁੱਲ ਜਾਓ ਮਾੜਾ ਜਿਹਾ। ਉਹ ਠੀਕ ਆ, ਕੋਈ ਕਰਨੀ।
ਦੇਖੋ ਇੱਧਰ ਲਾਲਾ ਜੀ, ਆ ਮਿੱਠਾ ਮੂੰਹ ਕਰਾਓ, ਆ ਮਿੱਠਾ ਮੂੰਹ ਕਰਾਓ। ਹਾਂ, ਇੱਧਰ ਇੱਧਰ। ਵਾਹ ਜੀ ਵਾਹ, ਵਧੀਆ ਸਾਹਿਬ ਛਾ ਗਏ ਜੀ ਬੰਦੇ।
ਹਾਂ, ਇੱਕ ਫੋਟੋ ਕਰ ਯਾਰ ਸਾਡੀ। ਆਜਾ ਕਾਲੂ, ਆਜੋ।
ਇੱਧਰ ਇੱਧਰ ਇੱਧਰ। ਠੀਕ ਹੈ ਜੀ।
ਪਹਿਲਾਂ ਤੁਹਾਨੂੰ ਲਿਆਉਣਾ ਜ਼ਰੂਰੀ ਆ।